ਮੰਨਣਾ ਵੀ ਤੂੰ ਬਚਨ ਕਰਕੇ ਖਿਸਕਦਾ? ਕਹਿੰਦਾ, ਨਹੀਂ। ਇਹ ਵੀ ਮੰਨੂਗੀ ਵੀ ਤੇਰੇ ਦਰਬਾਰ ਚੋਂ ਨਿਰਾਸ਼ੀ ਜਾ ਰਹੀ ਹੈ? ਕਹਿੰਦਾ, ਨਹੀਂ, ਏਦਾਂ ਨਹੀਂ ਹੋ ਸਕਦਾ। ਕਹਿਣ ਲੱਗੀ, ਫਿਰ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ ਹੈ। ਜਦੋਂ ਇੰਨੀ ਗੱਲ ਉਹਨੇ ਕਹੀ ਨਾ, ਤਾਂ ਮੁੜਨ ਲੱਗੀ ਤੇ ਹੱਥ ਤੇ ਰੋਕ ਗਿਆ। ਮਨ ਵਿੱਚ ਖੁਸ਼ੀ ਮਨਾਈ ਵੀ ਲੈ ਹੁਣ ਰਾਜਾ ਹਰੀ ਸਿੰਘ ਬਰਬਾਦ ਹੋ ਜੂ। ਇਹਦੇ ਮਨ ਵਿੱਚ ਖਿਆਲ ਆ ਗਿਆ। ਅੱਖਾਂ ਬੰਦ ਕਰਕੇ 2 ਮਿੰਟ ਸੋਚਿਆ ਤੇ ਫਿਰ ਪਲੰਘੇ ਤੋਂ ਉੱਠਿਆ ਸਰਦਾਰ, ਉਹਦੀਆਂ ਦੋਵੇਂ ਬਾਹਾਂ ਫੜੀਆਂ ਤੇ ਉਸ ਬਾਨੋ ਬੇਗਮ ਨੂੰ ਪਲੰਘੇ ਤੇ ਬਿਠਾਤਾ। ਉਹ ਮਨ ਹੀ ਮਨ ਵਿੱਚ ਖੁਸ਼ ਹੋ ਗਈ ਵੀ ਲੈ ਖਤਮ ਹੋ ਗਿਆ ਸਾਰਾ ਕੁਛ। ਪਲੰਘੇ ਤੇ ਬਿਠਾ ਕੇ ਤੇ ਸਰਦਾਰ ਹਰੀ ਸਿੰਘ, ਉਹਦੀਆਂ ਥੱਲੇ ਲੱਤਾਂ ਲਮਕਣ ਡਈਆਂ ਨੇ, ਥੱਲੇ ਪੈਰਾਂ 'ਚ ਬੈਠ ਗਿਆ। ਬਹਿ ਕੇ ਪੈਰਾਂ 'ਚ ਕਹਿੰਦਾ ਵੀ ਹੇ ਬਾਨੋ ਬੇਗਮ, ਅੱਜ ਤੀਕਰ ਸਰਦਾਰ ਹਰੀ ਸਿੰਘ ਦੇ ਦਰਬਾਰ 'ਚੋਂ ਕੋਈ ਨਿਰਾਸ਼ਾ ਨਹੀਂ ਗਿਆ, ਵਚਨ ਦੇ ਕੇ ਕਦੀ ਪਿੱਛੇ ਨਹੀਂ ਹਟਿਆ ਤੇ ਝੂਠ ਨਹੀਂ ਬੋਲਿਆ। ਤੈਨੂੰ ਵੀ ਵਚਨ ਦਿੱਤਾ, ਜਾ ਅੱਜ ਤੋਂ ਬਾਅਦ ਫਖਰ ਨਾਲ ਕਿਹਾ ਕਰ ਕਿ ਸਰਦਾਰ ਹਰੀ ਸਿੰਘ ਮੇਰਾ ਪੁੱਤਰ ਹੈ, ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ।
ਬੋਲੇ ਸੋ ਨਿਹਾਲ।
ਅੱਜ ਤੋਂ ਬਾਅਦ ਕਹਿੰਦਾ ਫਖਰ ਨਾਲ ਕਿਹਾ ਕਰ, ਮੈਂ ਹਰੀ ਸਿੰਘ ਦੀ ਮਾਂ ਹਾਂ। ਉਹ ਕਹਿੰਦੀ, ਨਹੀਂ ਤੇਰੇ ਪੁੱਤ, ਕਹਿੰਦਾ ਮੇਰੇ ਵਰਗਾ ਤੇ ਮੈਂ ਹੀ ਆ, ਤੇ ਮੈਂ ਤੇਰਾ ਪੁੱਤਰ। ਇੱਕ ਕਿਰਦਾਰ ਸੀ ਰੰਗਰੇਟੇ ਦਾ ਉਸ ਟਾਈਮ। ਜਿੱਤਾਂ ਜਿੱਤਦਾ, ਸਮਾਂ ਬਹੁਤ ਹੋ ਗਿਆ ਹੈ, ਸਾਰਾ ਲੰਬਾ ਇਤਿਹਾਸ ਹੈ, ਕਿੱਥੋਂ ਤੱਕ ਪਹੁੰਚ ਗਿਆ। ਅਖੀਰ ਮਹਾਰਾਜਾ ਰਣਜੀਤ ਸਿੰਘ ਨੇ ਵੇਖਿਆ ਵੀ ਇਹ ਤਾਂ ਮਰਦਾ ਹੀ ਨਹੀਂ। ਇੱਕ ਸਮਾਂ ਆ ਗਿਆ, ਇਹਨੂੰ ਰਣਜੀਤ ਸਿੰਘ ਨੇ ਬੜੀ ਬੁਰੀ ਤਰ੍ਹਾਂ ਮਰਵਾ ਦਿੱਤਾ, ਮਰਵਾ ਦਿੱਤਾ। ਇਹਦੀ ਜਗੀਰ ਜਾਇਦਾਦ ਸਭ ਕੁਝ ਜ਼ਬਤ ਕਰ ਲਿਆ। 3 ਲੱਖ ਰੁਪਈਆ ਤਨਖਾਹ ਸੀ ਇਹਦੀ, ਉਹ ਵੀ ਜ਼ਬਤ ਕਰ ਲਈ। ਇਹਦੀਆਂ ਦੋ ਪਤਨੀਆਂ ਸੀ, ਦੋਨਾਂ ਪਤਨੀਆਂ ਚੋਂ ਚਾਰ ਬੱਚੇ ਸੀ, ਇੱਕ ਚੋਂ ਦੋ ਕੁੜੀਆਂ ਸੀ, ਇੱਕ ਚੋਂ ਦੋ ਪੁੱਤਰ ਸੀ। ਵੱਡਾ ਪੁੱਤਰ ਜਵਾਹਰ ਸਿੰਘ, ਛੋਟਾ ਕੇਹਰ ਸਿੰਘ। ਛੋਟਾ ਚੜ੍ਹਦੀ ਜਵਾਨੀ 'ਚ ਗੁਜ਼ਰ ਗਿਆ। ਵੱਡਾ ਜਵਾਹਰ ਸਿੰਘ ਆਪਣੀਆਂ ਭੈਣਾਂ ਨੂੰ ਤੇ ਮਾਵਾਂ ਨੂੰ ਲੈ ਕੇ ਲਾਹੌਰ ਦਰਬਾਰ ਪਹੁੰਚਿਆ ਤੇ ਬੇਨਤੀ ਕੀਤੀ, ਰਣਜੀਤ ਸਿੰਘ ਨੇ ਨਹੀਂ ਸੁਣੀ। ਸਰਦਾਰ ਜਵਾਹਰ ਸਿੰਘ ਕਹਿਣ ਲੱਗਾ ਵੀ ਕਿਰਪਾ ਕਰੋ, ਸਭ ਕੁਝ ਛੱਡਿਆ, ਮੇਰੇ ਪਿਤਾ ਦੀ ਜਿਹੜੀ ਤਨਖਾਹ ਤੁਹਾਡੇ ਬੈਂਕ 'ਚ ਪਈ 3 ਲੱਖ, ਉਹੀ ਦੇ ਦਿਓ। ਕਹਿਣ ਲੱਗਾ, ਨਹੀਂ, ਸਾਡਾ ਉਹ ਸੇਵਾਦਾਰ ਸੀ, ਉਹ ਸੇਵਾ ਕਰਦਾ ਸੀ ਤੇ ਉਹਦੀ ਤਨਖਾਹ ਮਿਲਦੀ ਸੀ। ਤੁਸੀਂ ਵੀ ਕਰੋ, ਨੌਕਰੀ ਕਰੋ, ਤੁਹਾਨੂੰ ਵੀ ਮਿਲੂ। ਸਰਦਾਰ ਜਵਾਹਰ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਕਹਿੰਦਾ, ਥੂ ਤੇਰੀ ਨੌਕਰੀ ਤੇ, ਮੇਰੇ ਪਿਤਾ ਨੇ ਇੰਨਾ ਕੰਮ ਕੀਤਾ, ਤੈਨੂੰ ਇੱਥੋਂ ਤੱਕ ਪਹੁੰਚਾਇਆ, ਤੇਰੇ ਰਾਜ ਦੀਆਂ ਹੱਦਾਂ ਕਿੱਥੋਂ ਤੱਕ ਪਹੁੰਚਾਈਆਂ, ਉਹ ਸ਼ਹੀਦ ਕਰਾ ਕੇ ਤੇ ਉਹਦੇ ਪਰਿਵਾਰ ਨਾਲ ਆਹ ਸਲੂਕ ਕੀਤਾ, ਅਸੀਂ ਕਰਾਂਗੇ ਤੇ ਸਾਡੇ ਪਰਿਵਾਰ ਨਾਲ ਕੀ ਕਰਾਂਗਾ? ਨਹੀਂ ਕਰਨੀ ਤੇਰੀ ਨੌਕਰੀ। ਛੱਡ ਕੇ ਸਤਲੁਜ ਪਾਰ ਕਰਕੇ ਲੁਧਿਆਣੇ ਆ ਗਿਆ। ਲੁਧਿਆਣੇ ਆ ਕੇ ਇੱਥੇ ਜਿਹੜਾ ਗਵਰਨਰ ਸੀ, ਉਹਦਾ ਨਾਂ ਸੀ ਅਖਤਰ ਲੋਨੀ, ਉਹਨੂੰ ਮਿਲਿਆ, ਦੱਸਿਆ ਆਪਣੇ ਬਾਰੇ ਵੀ ਮੈਂ ਹਰੀ ਸਿੰਘ ਦਾ ਪੁੱਤਰ ਹੈ। ਉਸ ਅਖਤਰ ਲੋਨੀ ਨੇ ਉਹਦਾ ਨਾਮ ਬਦਲ ਦਿੱਤਾ, ਜਵਾਹਰ ਸਿੰਘ ਤੋਂ ਨਿਰਵੈਰ ਸਿੰਘ ਰੱਖਤਾ ਤੇ ਲੁਧਿਆਣੇ ਦਾ ਡੀਸੀ ਲਾਤਾ ਉਹਨੂੰ। ਸਾਡੀ ਕੌਮ ਦੇ ਨਾਲ ਅੰਗਰੇਜ਼ਾਂ ਦੀ ਦੁਸ਼ਮਣੀ ਪਵਾਤੀ ਇਹਨਾਂ ਗਦਾਰ ਲੋਕਾਂ ਨੇ, ਚਮਚਿਆਂ ਨੇ। ਡਾਕੇ ਮਾਰਦੇ, ਖਜ਼ਾਨੇ ਲੁੱਟਦੇ ਆ, ਨਿੱਤ ਸ਼ਿਕਾਰ ਹੁੰਦਾ ਇਹਨਾਂ ਦਾ। ਅਖਤਰ ਲੋਨੀ ਨੂੰ ਉੱਪਰੋਂ ਉੱਪਰ ਹੁਕਮ ਆਇਆ ਵੀ ਜਾਹਲ ਕੌਮ ਦਾ ਖਿਤਾਬ ਦੇ ਕੇ ਤੇ ਮਾਰੋ ਇਹਨਾਂ ਨੂੰ। ਹੁਣ ਡੀਸੀ ਨੂੰ ਹੁਕਮ ਆਇਆ, ਇਹ ਜਾਹਲ ਕੌਮ ਹੈ, ਇਹਦਾ ਸ਼ਿਕਾਰ ਕਰੋ। ਸਰਦਾਰ ਜਵਾਹਰ ਸਿੰਘ ਨਿਰਵੈਰ ਸਿੰਘ ਦੇ ਰੂਪ ਦੇ ਵਿੱਚ ਅਖਤਰ ਲੋਨੀ ਨੂੰ ਮਿਲਿਆ।